ਸਟਾਰਟ। ਈਸ਼ਵਰ ਨੇ ਮਨੁੱਖ ਨੂੰ ਬਣਾਇਆ ਹੋਵੇਗਾ ਇਹ ਤਾਂ ਹੋ ਸਕਦਾ ਹੈ ਪਰ ਇਹ ਕਿਵੇਂ ਹੋ ਸਕਦਾ ਹੈ ਕਿ ਮਨੁੱਖ ਈਸ਼ਵਰ ਨੂੰ ਬਣਾ ਲਵੇ ਡੰਡੀ। ਪਰ ਜਿੰਨੇ ਤਰ੍ਹਾਂ ਦੇ ਬੰਦੇ ਹਨ ਓਨੇ ਤਰ੍ਹਾਂ ਦੇ ਈਸ਼ਵਰ ਅਸੀਂ ਬਣਾ ਲਏ ਹਨ ਅਤੇ ਜਿੰਨੀ ਤਰ੍ਹਾਂ ਦੇ ਬੰਦੇ ਹਨ ਓਨੀ ਹੀ ਤਰ੍ਹਾਂ ਦੇ ਮੰਦਰ ਹਨ ਓਨੀਆਂ ਹੀ ਤਰ੍ਹਾਂ ਦੀਆਂ ਮਸੀਤਾਂ ਹਨ ਓਨੀ ਹੀ ਤਰ੍ਹਾਂ ਦੇ ਗਿਰਜਾਘਰ ਹਨ ਅਤੇ ਪਤਾ ਨਹੀਂ ਕੀ-ਕੀ ਹਨ ਡੰਡੀ। ਸਾਰਿਆਂ ਨੇ ਰਲ ਕੇ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਈਸ਼ਵਰ ਈਜਾਦ ਕਰ ਲਏ ਹਨ ਡੰਡੀ। ਇਹ ਈਸ਼ਵਰ ਯਕੀਨਨ ਝੂਠੇ ਹਨ ਡੰਡੀ। ਈਸ਼ਵਰ ਈਜਾਦ ਨਹੀਂ ਕੀਤਾ ਜਾ ਸਕਦਾ ਇਨਵੈਂਟ ਨਹੀਂ ਕੀਤਾ ਜਾ ਸਕਦਾ ਡੰਡੀ। ਨਾ ਤਾਂ ਕੋਈ ਉਸਨੂੰ ਪੱਥਰਾਂ ਨਾਲ ਬਣਾ ਸਕਦਾ ਹੈ ਨਾ ਸ਼ਬਦਾਂ ਦੁਆਰਾ ਨਾ ਰੰਗਾਂ ਦੁਆਰਾ ਨਾ ਰੇਖਾਵਾਂ ਦੁਆਰਾ ਕਿਉਂਕਿ ਜੋ ਵੀ ਅਸੀਂ ਬਣਾ ਸਕਾਂਗੇ ਉਹ ਸਾਥੋਂ ਵੀ ਵੱਧ ਕੱਚਾ ਸਾਥੋਂ ਵੱਧ ਝੂਠਾ ਅਤੇ ਸਾਥੋਂ ਵੀ ਵੱਧ ਕੇ ਛਿਣ-ਭੰਗਰ ਹੋਵੇਗਾ ਡੰਡੀ। ਮਨੁੱਖ ਈਸ਼ਵਰ ਨੂੰ ਨਿਰਮਿਤ ਨਹੀਂ ਕਰ ਸਕਦਾ ਪਰ ਈਸ਼ਵਰ ਨੂੰ ਉਪਲਬਧ ਕਰ ਸਕਦਾ ਹੈ ਡੰਡੀ। ਮਨੁੱਖ ਈਸ਼ਵਰ ਨੂੰ ਈਜਾਦ ਨਹੀਂ ਕਰ ਸਕਦਾ ਈਸ਼ਵਰ ਦਾ ਅਵਿਸ਼ਕਾਰ ਨਹੀਂ ਕਰ ਸਕਦਾ ਇਨਵੈਂਟ ਨਹੀਂ ਕਰ ਸਕਦਾ ਪਰ ਡਿਸਕਵਰ ਕਰ ਸਕਦਾ ਹੈ ਡੰਡੀ। ਮਨੁੱਖ ਨੇ ਜਿੰਨੇ ਵੀ ਈਸ਼ਵਰ ਈਜਾਦ ਕੀਤੇ ਹਨ ਸਭ ਝੂਠ ਹਨ ਅਤੇ ਇਹਨਾਂ ਧਰਮਾਂ ਦੇ ਕਾਰਨ ਹੀ ਧਰਮ ਦਾ ਦੁਨੀਆ ਵਿੱਚ ਕੋਈ ਪਤਾ ਨਹੀਂ ਮਿਲਦਾ ਡੰਡੀ। ਜਿੱਥੇ ਵੀ ਜਾਓਗੇ ਕੋਈ ਨਾ ਕੋਈ ਸਟਾਰਟ ਈਸ਼ਵਰ ਦਰਮਿਆਨ ਆ ਜਾਏਗਾ ਅਤੇ ਕੋਈ ਨਾ ਕੋਈ ਧਰਮ ਅਤੇ ਧਰਮ ਨਾਲ ਤੁਹਾਡਾ ਕੋਈ ਵੀ ਸੰਬੰਧ ਨਹੀਂ ਹੋ ਸਕੇਗਾ ਡੰਡੀ। ਹਿੰਦ ਵਿਚਾਲੇ ਆ ਜਾਏਗਾ। ਈਸਾਈ ਮੁਸਲਮਾਨ ਜੈਨ ਅਤੇ ਬੋਧੀ ਕੋਈ ਨਾ ਕੋਈ ਵਿਚਾਲੇ ਆ ਜਾਏਗਾ ਡੰਡੀ। ਕੋਈ ਨਾ ਕੋਈ ਕੰਧ ਉਸਰ ਜਾਏਗੀ, ਕੋਈ ਨਾ ਕੋਈ ਪੱਥਰ ਵਿਚਾਲੇ ਫਸ ਜਾਏਗਾ ਅਤੇ ਦੁਆਰ ਵਿੱਚੋਂ ਬੰਦ ਹੋ ਜਾਏਗਾ ਡੰਡੀ। ਇਹ ਦੁਆਰ ਪਰਮਾਤਮਾ ਤੋਂ ਤਾਂ ਮਨੁੱਖ ਨੂੰ ਤੋੜਦੇ ਹੀ ਹਨ, ਮਨੁੱਖ ਤੋਂ ਵੀ ਮਨੁੱਖ ਨੂੰ ਤੋੜ ਦਿੰਦੇ ਹਨ ਡੰਡੀ। ਮਨੁੱਖ ਨੂੰ ਮਨੁੱਖ ਤੋਂ ਵੱਖ ਕਰਨ ਵਾਲੇ ਕੌਣ ਹਨ? ਇੱਕ ਮਨੁੱਖ ਅਤੇ ਦੂਜੇ ਮਨੁੱਖ ਵਿਚਕਾਰ ਕਿਹੜੀ ਕੰਧ ਹੈ? ਪੱਥਰਾਂ ਦੀ, ਮਕਾਨਾਂ ਦੀ? ਨਹੀਂ ਡੰਡੀ। ਮੰਦਰਾਂ ਦੀ, ਮਸੀਤਾਂ ਦੀ, ਧਰਮਾਂ ਦੀ, ਵਿਚਾਰਾਂ ਦੀ ਕੰਧ ਹੈ ਜਿਸ ਨੇ ਇੱਕ ਮਨੁੱਖ ਨੂੰ ਦੂਜੇ ਮਨੁੱਖ ਤੋਂ ਵੱਖ ਕੀਤਾ ਹੋਇਆ ਹੈ। ਅਤੇ ਯਾਦ ਰਹੇ ਕਿ ਜੋ ਕੰਧਾਂ ਮਨੁੱਖ ਨੂੰ ਮਨੁੱਖ ਤੋਂ ਵੱਖ ਕਰ ਦਿੰਦੀਆਂ ਹਨ, ਉਹ ਕੰਧਾਂ ਮਨੁੱਖ ਨੂੰ ਪਰਮਾਤਮਾ ਨਾਲ ਕਿਸ ਤਰ੍ਹਾਂ ਮਿਲਣ ਦੇਣਗੀਆਂ? ਇਹ ਅਸੰਭਵ ਹੈ ਡੰਡੀ। ਜੇਕਰ ਮੈਂ ਤੁਹਾਡੇ ਤੋਂ ਦੂਰ ਹੋ ਸਕਦਾ ਹਾਂ ਤਾਂ ਇਹ ਕਿਵੇਂ ਸੰਭਵ ਹੈ ਕਿ ਜੋ ਚੀਜ਼ ਮੈਨੂੰ ਤੁਹਾਡੇ ਤੋਂ ਦੂਰ ਕਰਦੀ, ਮੈਨੂੰ ਉਸ ਨਾਲ ਜੋੜ ਦੇਵੇ ਜੋ ਕਿ ਸੱਤ ਦਾ ਨਾਮ ਹੈ? ਇਹ ਸੰਭਵ ਨਹੀਂ ਹੈ ਡੰਡੀ। ਪਰੰਤੂ ਇਸ ਤਰ੍ਹਾਂ ਦਾ ਈਸ਼ਵਰ, ਇਸ ਤਰ੍ਹਾਂ ਦਾ ਧਰਮ ਹਜ਼ਾਰਾਂ-ਹਜ਼ਾਰਾਂ ਸਾਲਾਂ ਤੋਂ ਮਨੁੱਖ ਦੇ ਮਨ ਉੱਤੇ ਛਾਇਆ ਹੋਇਆ ਹੈ ਅਤੇ ਇਹੀ ਕਾਰਨ ਹੈ।